ਕਿਉਂਕਿ ਅਸੀਂ ਗਰੀਬ ਬਹੁਤ ਜਨਤਾ ਹੈ ਪਿੰਡ ਦੇ ਵਿੱਚ, ਕਿਉਂਕਿ ਅਸੀਂ ਆਪਦੀ ਰੋਟੀ ਪਾਣੀ ਵੀ ਗਾਂਹ ਦੇ ਗਾਂਹ ਤੋਰਨਾ, ਬੱਚੇ ਵੀ ਪਾਲਣੇ, ਕਿਉਂਕਿ ਸਾਡੇ ਕੰਮ ਬਹੁਤ ਘੱਟ ਚੱਲ ਰਿਹਾ ਵਾ ਤੇ ਸਾਨੂੰ ਕੰਮ ਬਾਹਰ ਅੰਦਰ ਵੀ ਮਿਲਣਾ ਚਾਹੀਦਾ ਵਾ, ਕਿਉਂਕਿ ਸਾਡੇ ਬੱਚੇ ਗਾਂਹ ਪੜ੍ਹਾਈ ਵੀ ਕਰ ਸਕਣ। ਅਸੀਂ ਤਾਂ ਬਿਲਕੁਲ ਗਰੀਬ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗਲੀਆਂ ਨਾਲੀਆਂ ਜ- ਜਿਹੜੀਆਂ ਰਹਿੰਦੀਆਂ ਸੀ ਬਣਵਾਈਆਂ, ਚਾਰ ਪੰਜ ਬੋਰ ਕਰਵਾਏ, ਲੈਟਰੀਆਂ ਬਣਵਾਈਆਂ, ਜਾਣੀ ਜਿਹੜਾ ਕੰਮ ਸੀ ਵੀ ਉਹ ਉਹ ਮੈਂ ਕਰਵਾਇਆ। ਹੁਣ ਮੈਂ ਚੌਕੀਦਾਰ ਹਾਂ, ਫੇਰ ਵੀ ਦੋ- ਇਹ ਜਦੋਂ ਇੱਧਰ ਕੰਮ ਚੱਲਦਾ ਇੱਧਰ ਆ ਜਾਈਦਾ, ਨਹੀਂ ਤਾਂ ਮਿਹਰਬਾਨੀ ਜੀ। ਪਤਾ ਜੀ ਹੁਣ ਚੱਲਿਆ ਸਾਡਾ ਥੋੜ੍ਹਾ ਜਿਹਾ, ਅ, ਚਾਰ ਪੰਜ ਤਿੰਨ ਚਾਰ ਦਿਨ ਅੱਗੇ ਲਾਏ ਸੀ, ਤਿੰਨ ਚਾਰ ਦਿਨ ਹੁਣ ਲਾਏ।
ਇਹ ਕਿੰਨਾ ਚਿਰ ਹੋ ਗਿਆ ਕੰਮ ਚੱਲੇ ਨੂੰ? ਪਹਿਲਾਂ ਕਿੰਨਾ ਚਿਰ ਤੁਸੀਂ ਵਿਹਲੇ ਰਹੇ ਹੋ?
ਵੇਲੇ ਦਾ ਮੇਰਾ ਖਿਆਲ ਆ ਅਸੀਂ ਕੰਮ ਕੀਤਾ ਹੀ ਥੋੜ੍ਹਾ ਹੋਊਗਾ ਜੀ।
ਨਹੀਂ ਜੀ, ਤੁਸੀਂ ਅਫਸਰਾਂ ਨੂੰ ਕੋਈ ਦੱਸਿਆ ਨਹੀਂਗਾ, ਕਿਸੇ ਨੂੰ, ਸੈਕਟਰੀ ਨੂੰ ਜਾਂ ਚੀਫ ਨੂੰ ਜਾਂ ਕਿਸੇ ਨੂੰ ਕੋਈ ਗੱਲ ਕੀਤੀ?
ਖਾਲਿਆਂ ਖਾਲਿਆਂ ਖੂਲਿਆਂ ਤੇ ਖਾਲਿਆਂ ਖੂਲਿਆਂ ਤੇ ਨ- ਨਹੀਂ ਕਰੀ ਜੀ ਅਸੀਂ।
ਕਾਹਤੋਂ ਨਹੀਂ ਕਰਦੇ ਜੀ ਤੁਸੀਂ ਫਿਰ ਵਿਹਲੇ ਬੈਠੇ ਰਹਿੰਦੇ? ਖਰਚਾ ਤੁਹਾਡਾ ਕਿੱਥੋਂ ਚੱਲਦਾ ਜੀ?
ਖਰਚਾ ਬਸ ਐਂ ਹੀ ਟਾਈਮ ਪਾਸ ਹੋਈ ਜਾਂਦਾ ਜੀ ਮਾੜਾ ਮੋਟਾ।
ਨਹੀਂ ਫਿਰ ਐਂ ਟਾਈਮ ਪਾਸ ਨਾਲੇ ਫਿਰ ਤੁਸੀਂ ਇਹ ਨਰੇਗਾ ਵਾਲੇ ਤੁਹਾਨੂੰ ਕੰਮ ਕਿਉਂ ਨਹੀਂ ਦੇ ਰਹੇ ਜੀ?
ਮਾੜੀਆਂ ਮੋਟੀਆਂ ਪੈਨਸ਼ਨਾਂ ਆਉਂਦੀਆਂ ਸੀ, ਉਹ ਵੀ ਬੰਦ ਕਰ ਦਿੱਤੀਆਂ,
ਪਰ ਪੈਨਸ਼ਨਾਂ ਪੁਨਸ਼ਨਾਂ ਆਉਂਦੀਆਂ ਜੀ, ਉਹ ਖਾਈ ਖੂਈ ਜਾਂਦੇ ਜੀ ਮਾੜੀਆਂ ਮੋਟੀਆਂ।
ਤੇ ਹੁਣ ਤਾਂ ਉਹ ਵੀ ਬੰਦ ਹੋ ਗਈਆਂ।
ਠੀਕ ਹੈ ਜੀ, ਚਲੋ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅਸੀਂ ਇਹੀ ਚਾਹੁੰਦੇ ਹਾਂ, ਸਾਡਾ ਕੰਮ ਸਰਪੰਚ ਨੂੰ ਬਹੁਤੇ ਤੋਂ ਬਹੁਤਾ ਮਿਲਣਾ ਚਾਹੀਦਾ ਸੀ, ਉਹਦੀ ਆਗਿਆ ਵਿੱਚ ਕੰਮ ਕਰੀਏ ਜੀ। ਇੱਦੋਂ ਅੱਗੇ ਸਾਨੂੰ ਵੱਧ ਕੇ ਕੰਮ ਮਿਲੇ ਜੀ। ਸਰਪੰਚ ਜੀ ਧੰਨਵਾਦ ਹੋਵੇ ਜੀ, ਆਪ ਜੀ ਦੀ ਅਤੀ ਧੰਨਵਾਦੀ ਹੋਵਾਂਗਾ। ਆਪ ਜੀ ਦੀ ਆਗਿਆਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ।
ਆਹੋ, ਕੰਮ ਵਾਪਸੀ ਵੀ ਵੀਰ ਜੀ।